ਇਹ ਸਭ ਦਾ 69 70 ਜਿਹੜਾ ਗੇੜਾ ਹੈ ਇਹ ਕਹਿੰਦੇ ਕਿ ਅਸੀਂ ਪੈਸੇ ਪੇਮੈਂਟ ਕਰ ਚੁੱਕੇ ਨੇ ਪੰਜ ਤੋਂ ਫਟਾ ਟਾਲ ਨੂੰ ਪਾ ਗਏ ਹਾ ਸੁਰੀਆ ਕਾਲ ਗੱਜ ਕੇਕਾਰ ਇੱਕ ਜਾਵੇ ਯਾਰ ਹੋ ਜਾਵੇ ਫਤੇ ਪਾਵੇ ਦੇਖੋ ਤਨਬੋਧ ਕੀਤੀ ਸਮਾਪਤ ਆਇਆ ਕੋਈ ਆਪਾਂ ਇਸ ਦਫਤਰ ਪਹੁੰਚੋ ਕੀ ਕਾਰਨ ਕੀ ਹੈ ਪਹਿਲਾ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਬਾਬਾ ਜੀ ਤਾਂ ਮਿਲ ਕੇ ਆਏ ਆ ਵੀ ਅਹੀਂ ਸਰਕਾਰ ਦਾ ਧਿਆਨ ਨਸ਼ਿਆਂ 'ਲ ਤਾਂ ਹੈਗਾ ਹੀ ਹੈਗਾ ਚਿੱਟੇ 'ਲ ਅਸੀਂ ਇੱਕ ਮੁੱਦਾ ਹੋਰ ਆ ਜਿਹੜਾ ਆਪਾਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਹੂੰ ਵੀ ਹਰ ਚੌਂਕ ਦੇ ਵਿੱਚ ਹਰ ਸਕੂਲ ਦੇ ਲਾਗੇ ਹਸਪਤਾਲਾਂ ਦੇ ਲਾਗੇ ਤਮਾਕੂ ਬੀੜੀ ਗੁਰਦੁਆਰਿਆਂ ਦੇ ਲਾਗੇ 100-100 ਮੀਟਰ ਤੇ ਠੇਕੇ ਖੁੱਲੇ ਹੋਏ ਆ ਠੀਕ ਆ ਜੀ ਠੀਕ ਆ ਜੀ ਇਹਦੇ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਕੱਲੇ ਚਿੱਟੇ ਵੱਲ ਧਿਆਨ ਨਾ ਦਵੋ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਸਕੂਲਾਂ ਦੇ ਲਾਗੇ ਖੋਕੇ ਖੋਲੇ ਹੋਏ ਆ ਬਾਹਰ ਨਿਕਲਦੇ ਆ ਨਿਗੇ ਨਿਗੇ ਨਿਆਣੇ ਅੱਜਕੱਲ ਤਮਾਕੂ ਦੇ ਲੱਗੇ ਹੋਏ ਆ ਚੈਣੀਆਂ ਕਹਿਣੀਆਂ ਤੇ ਲੱਗੇ ਹੋਏ ਪਹਿਲਾਂ ਆਪਾਂ ਆਪਣੇ ਬੱਚੇ ਤਾਂ ਬਚਾਈਏ ਜਿਹੜੇ ਲਾਗੇ ਲਾਗੇ ਸਕੂਲ ਦੇ ਲਾਗੇ ਜਿਹੜੇ ਵੀ ਠੇਕੇ ਆ ਲੰਬੇ ਪਿੰਡ ਚੌਂਕ ਤੋਂ ਕਿਸ਼ਨਪੁਰੇ ਤੱਕ ਪੰਜ ਠੇਕੇ ਆ ਜੀ ਠੀਕ ਆ ਜੀ ਠੀਕ ਆ ਜ ਰੇਰੂ ਚੁੰਗੀ ਦੇ ਲਾਗੇ ਸਾਡਾ ਗੁਰਦੁਆਰਾ ਆ ਉੱਥੇ ਲਾਗੇ ਸਰਕਾਰੀ ਸਕੂਲ ਆ ਤੇ ਉੱਥੇ ਲੱਗੇ ਹੀ ਠੇਕਾ ਖੁੱਲਾ ਹੋਇਆ ਆ ਹਰ ਕਰਿਆਨੇ ਵਾਲੇ ਦੁਕਾਨ ਦੇ ਉੱਪਰ ਤਮਾਕੂ ਬੀੜੀ ਸਿਗਰਟ ਮਿਲ ਰਿਹਾ ਆ ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਅੱਜ ਚੇਤਾਵਨੀ ਦੇਣ ਆਏ ਆ ਵੀ ਜੇ ਪ੍ਰਸ਼ਾਸਨ ਜਾਂਦਾ ਆ 2 ਦਿਨ ਉਹਨਾਂ ਤੇ ਅਸਰ ਹੁੰਦਾ ਆ ਬਾਅਦ ਚ ਫਿਰ ਉਹ ਇਦਾਂ ਹੀ ਕਰਨ ਲੱਪ ਜਾਂਦੇ ਆ ਇਸ ਕਰਕੇ ਆਪਾਂ ਅੱਜ ਪ੍ਰਸ਼ਾਸਨ ਨੂੰ ਸਖਤ ਤੌਰ ਤੇ ਕਹਿਣ ਆਏ ਆ ਵੀ ਅਸੀਂ ਤੁਹਾਨੂੰ 1 ਹਫਤੇ 2 ਹਫਤੇ ਸਾਡੇ ਕੋਲ ਲੈ ਲੋ ਉਸ ਤੋਂ ਬਾਅਦ ਨਹੀਂ ਤਾਂ ਫਿਰ ਆਪਾਂ ਆਪ ਨਿਹੰਗ ਸਿੰਘ ਆਪਣੀ ਕਾਰਵਾਈ ਕਰਨਗੇ ਬਾਅਦ ਚ ਫੇਰ ਨਾ ਕਿ ਉਹ ਵੀ ਆਪਾਂ ਕੋਖੇ ਸਾੜ ਦਿੱਤੇ ਆ ਜਾਂ ਕੋਈ ਪ੍ਰੋਟੈਸਟ ਜਾਂ ਆਪਾਂ ਕੋਈ ਸੜਕ ਬੰਦ ਕਰੀਏ ਅਸੀਂ ਨਹੀਂ ਇਹ ਚਾਹਦੇ ਅਸੀਂ ਸਿਰਫ ਅਸੀਂ ਸਿਰਫ ਪ੍ਰਸ਼ਾਸਨ ਨੂੰ ਕਹਿਣ ਆਏ ਆ ਪਿਆਰ ਦੇ ਨਾਲ ਤੇ ਪੀਸਫੁਲੀ ਸਾਡਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸਿਰਫ ਅਸੀਂ ਆਪਣਾ ਦੱਸਣ ਆਏ ਆ ਵੀ ਇਧਰਲੇ ਪਾਸੇ ਵੀ ਧਿਆਨ ਦਿੱਤਾ ਜਾਵੇ। ਦੁਆਬਾ ਸਕੂਲ ਦੇ ਨਾਲ ਹੀ ਸੈਖੋ ਜਾ ਕੇ ਲੈਂ ਲੱਗੀ ਪਈ ਖੋਖਿਆਂ ਦੀ। ਹਮ ਯਾਰ ਥੋੜਾ ਬੋਤਾ ਦੁਆਬਾ ਕਾਲਜ ਦੇ ਲਾਗੇ। ਹਮ ਆਰਾਮਗੜੀਆ ਗੁਰਦੁਆਰੇ ਦੇ ਲਾਗੇ। ਅੱਬਾ ਜੀ ਥੋੜਾ ਬੋਤਾ ਆਪ ਹੀ ਪ੍ਰਸ਼ਾਸਨ ਜਾਗੇ। ਜਿੱਥੇ ਸਾਡੀ ਲੋੜ ਨੌਜਵਾਨਾਂ ਦੀ ਹੈ ਹੀ ਤੁਹਾਡੇ ਨਾਲ ਆ। ਸਾਰੇ ਯੂਥ ਇਕੱਠਾ ਹੋਇਆ ਹੈ। ਜ਼ਰੂਰੀ ਨਹੀਂ ਵੀ ਯੂਥ ਨਸ਼ਾ ਹੀ ਕਰਦਾ ਆ। ਅੱਜ ਬਹੁਤ ਸਾਰੇ ਵੀਰ ਆਏ ਹੋਏ ਆ ਸਾਡੇ ਨਾਲ। ਇਕੱਠੇ ਹੋ ਕੇ ਆਪਾਂ ਆਪਣਾ ਮੰਗ ਪੱਤਰ ਦੇ ਆਏ ਆ। ਬਾਕੀ ਇਹਨਾਂ ਦੀ ਮਰਜ਼ੀ ਹੈ ਵੀ ਇਹਨਾਂ ਨੇ ਕਾਰਵਾਈ ਕਦੋਂ ਕਰਨੀ ਆ ਨਹੀਂ ਤਾਂ ਅਸੀਂ ਸਾਰਾ ਯੂਥ ਇਕੱਠਾ ਹੋ ਕੇ ਅਸੀਂ ਆਪਣੀ ਕਾਰਵਾਈ ਕਰਾਂਗੇ ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਦੇਗਾ ਧਿਆਨ ਇਧਰਲੇ ਪਾਸੇ ਬਾਬਾ ਜੀ ਦੇਣਾ ਹੀ ਪੈਣਾ ਅਕਸਰ ਇਹ ਸਾਡੇ ਵਰਕਰ ਆਹੇ ਸਾਡੇ ਟੈਕਸ ਦੇ ਵਿੱਚੋਂ ਇਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਆ ਠੀਕ ਹੈ ਸਰਕਾਰ ਆਪਣਾ ਕੰਮ ਕਰ ਰਹੀ ਆ ਇਹ ਵੀ ਕੰਮ ਸਰਕਾਰ ਦੇ ਹੀ ਆ ਠੀਕ ਹੈ ਨਾ ਹੁਣ ਆਪਾਂ ਹਰਦਵਾਰ ਜਾਣੇ ਬਾਬਾ ਜੀ ਉੱਥੇ ਲਾਗੇ ਲਾਗੇ ਠੇਕਾ ਹੀ ਨਹੀਂ ਕੀ ਗੱਲ ਹੈ ਇਹ ਪੰਜਾਬ ਨਹੀਂ ਪੰਜਾਬ ਨੂੰ ਨਹੀਂ ਆਪਾਂ ਬਚਾਣਾ ਇਸ ਕਰਕੇ ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਏ ਆਂ ਵੀ ਸਾਡੀਆਂ ਇਹ ਮੰਗਾਂ ਮੰਨੀਆਂ ਜਾਣ ਸਕੂਲ ਕਾਲਜਾਂ ਤੇ ਸਕੂਲਾਂ ਦੇ ਲਾਗੇ ਉਹ ਕੈਂਸਰ ਦੇ ਜਿਹੜੇ ਮਰੀਜ਼ ਨੇ ਕਿੰਨੇ ਬਣ ਰਹੇ ਆ ਤਮਾਕੂ ਬੀੜੀ ਸਿਗਰਟ ਕਰਕੇ ਉਸ ਕਰਕੇ ਆਪਾਂ ਇਹ ਆਪਣਾ ਇੱਕ ਪ੍ਰੋਟੈਸਟ ਚਾਲੂ ਕੀਤਾ ਆ ਅੱਜ ਇਥੋਂ ਨਿੱਕਾ ਜਿਹਾ ਪੜਾ ਲੈ ਕੇ ਤੁਰੇ ਆਂ ਗਾਂਹੇ ਕਾਫਲਾ ਵੱਡਾ ਹੁੰਦਾ ਜਾਊਗਾ ਕਿਸੇ ਵੀ ਵੀਰ ਭੈਣ ਨੂੰ ਸਾਡੀ ਮਦਦ ਦੀ ਲੋੜ ਹੋਵੇ ਅਸੀਂ ਆਪਣੇ ਨੰਬਰ ਤੁਹਾਨੂੰ ਦੇ ਦੇਾਂਗੇ ਉਹ ਸਾਡੇ ਨਾਲ ਕੰਟੈਕਟ ਕਰੇ ਤੇ ਆਪਾਂ ਉਹਨਾਂ ਦੇ ਹਰ ਔਖੇ ਸੌਖੇ ਵੇਲੇ ਜਿੰਨੀ ਕਿ ਸਾਡੇ ਚ ਸ਼ਮਤਾ ਹੋਈ ਹੈ ਸਾਰੇ ਵੀਰ ਖੜਾਂਗੇ ਬਾਬਾ ਜੀ ਆਪਣਾ ਮਾਨ ਸਿੰਘ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਮੈਂ ਦੁਆਬੇ ਦਾ ਪੂਰੇ ਦਾ ਜਹੇਦਾਰ ਆਂ ਜੀ ਮਾਨ ਸਿੰਘ ਮੇਰਾ ਨਾਂ ਆ ਕੰਗਣੀਆਲ ਬੁੱਢੇ ਦਲ ਦੀ ਸਾਡੀ ਛੌਣੀ ਆ ਅਸੀਂ ਨੰਬਰ